ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਈ ਤਾਜ਼ੀਆਂ ਸੂਈਆਂ ਨੇ। ਆਓ ਕਰ ਲੈਂਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਠੀਕ ਹਾਲ?
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਹੂੰ ਹੂੰ ਨੇੜੇ ਪਿੰਡ ਬਈ?
ਨੇੜੇ ਵੀਰੇ ਆਪਾਂ ਨੂੰ ਰਾਮਪੁਰਾ ਫੂਲ ਸ਼ਹਿਰ ਰਹਿ ਜਾਂਦਾ ਤੇ ਇੱਧਰੋਂ ਸੁਲਾਪੁਰਾ ਵਿਚਾਲੇ ਰੋਡ ਤੇ ਆਪਣਾ ਪਿੰਡ ਆ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
90 ਤੋਂ 39 76052।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਈ ਪਿਓਰ ਦੂਜਾ ਸੂਆ ਸੂਈ ਵੈੜ।
ਕਦੋਂ ਸੂਈ ਹੈ ਬਾਈ?
ਇਹ ਰਾਤ ਦੀ ਸੂਈ ਆ ਤੇ ਤੜਕੇ ਦੀ ਜੇਰ ਪੈ ਗਈ 5 ਵਜੇ।
ਜੇਰ ਬਾਈ ਦੋਨਾਂ ਦੀ ਅੱਡੋ ਅੱਡੀ ਬੱਠਲਾਂ 'ਚ ਰੱਖੀ ਬੈਠਾ।
ਤੇ ਦੂਜੀ ਵਾਰ 3 ਵਜੇ, ਦੋਨਾਂ ਦੇ ਜੇਰ ਆ ਬਾਈ, ਇੱਕ 14 ਪਈ ਇੱਕ 14, ਉਹ ਵੀ ਰਾਤ ਤੜਕੇ ਹੀ ਸੂਈ ਹੈ ਵੈੜ।
ਬਸ ਠੀਕ ਆ। ਤੇ ਬੱਚਾ ਇਹਨੇ ਕੀ ਦੇਤਾ ਬਾਈ?
ਇਹਨੇ ਬਈ ਬੱਚਾ ਦਿੱਤਾ ਜਰਸੀ ਆ, ਜਰਸੀ ਦੁੱਧ ਪਲੂਨ ਦਾ ਬਈ 17 ਕਿਲੋ ਦੁੱਧ ਦਿੱਤਾ ਵੈੜ ਦਾ।
ਬੱਚਾ ਦੇਤਾ। ਠੀਕ ਆ। ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਲੈ, ਫਾੜੀ ਵਾਲਾ ਆਰਡਰ ਤੇ ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ।
ਥਣ ਬਹੁਤ ਜ਼ਿਆਦੇ ਬਈ ਯਾਰ।
ਤੇ ਚਵਾਈ ਚੁਈ ਕਿਵੇਂ ਬਾਈ?
ਬਾਈ ਫੋਕੀ ਜਮਾਂ ਬਹੁਤ ਠੰਡੀ ਸੀਲ ਚੋਣ ਦੀ। ਲੇਵਾ ਡਾਕਟਰ ਪੂਰੋ ਵੀ ਦਿਖਾ ਦੇ ਕਿਹੋ ਜਿਹਾ ਪਹਿਲਾਂ।
ਠੀਕ ਆ। ਲੇਵਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ, ਮੂਹਰੋਂ ਲੇਵਾ ਚੈੱਕ ਕਰੋ ਲੈ, ਕਿਆ ਬਾਤ, ਸਹੀ ਗੱਲ ਆ ਬਾਈ।
ਹਾਂ ਲੈ, ਬਹੁਤ ਵੱਡਾ ਲੇਵਾ ਵੱਛੀ ਨੂੰ ਲੱਗਿਆ ਵਾ। ਥਣ ਥੂਣ ਬਹੁਤ ਚੰਗਾ ਬਾਈ, ਪੂਰਾ ਮੁੱਠੀ ਵਾਲਾ ਜੋਸ ਵਾਲਾ ਥਾਣਾ।
ਮੁੱਠੀ ਵਾਲਾ ਥਣ ਹਨਾ, ਗੁਲਾਬੀ ਥਣ, ਸਹੀ ਗੱਲ ਆ।
ਦੁੱਧ ਤਾਂ ਵੱਧ ਦੇਊ ਵੱਛੀ ਬਈ, ਦੁੱਧ ਤਾਂ ਨਹੀਂ ਤਾਂ 20 ਕਿਲੋ ਦੇ, ਪਰ ਆਪਾਂ ਕਹਿ ਕੇ ਨਹੀਂ ਦੇਣੀ।
ਠੀਕ ਆ,
ਅੱਗੇ ਇਹਦੀ ਸੇਵਾ 17 ਕਿਲੋ ਦਾ ਠੰਡਾ ਦੁੱਧ ਹੀ ਦੇ ਦੂ ਵੱਛੀ, ਪਹਿਲੇ ਸੂਏ ਵਾਲਾ ਮੰਨ ਕੇ ਲੈ ਲੈ ਲਾ।
ਠੀਕ ਆ। ਸਹੀ ਗੱਲ ਆ, ਸਹੀ ਗੱਲ ਆ ਹਨਾ।
ਕੱਦ ਵਾਲੀ ਆ, ਸਾਰੀ ਸੋਹਣੀ ਸੁਨੱਖੀ ਆ।
ਆਰਡਰ ਕਮਾਲ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ।
ਹਾਂ ਚਵਾਈ ਜੀ ਭਾਵੇਂ ਦੋਨੇ ਪਾਸੇ ਬਹਿ ਕੇ ਕਰ ਲੈਣੀ, ਠੰਡੀ ਲੈ, ਠੰਡੀ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਡਾਕਟਰ ਲੈ।
ਲੈ ਠੰਡੀ ਬਹੁਤ ਆ ਹਨਾ। ਸਹੀ ਗੱਲ ਆ ਬਾਈ, ਲੇਵਾ ਕਮਾਲ, ਇਧਰੋਂ ਨਾੜਾ ਚੈੱਕ ਕਰੋ ਲੈ, ਕਿਆ ਬਾਤ।
ਨਾੜਾ ਨੂੜਾ ਬਹੁਤ ਜ਼ਿਆਦਾ ਲੇਵੇ ਤੇ ਲੈ। ਦੁੱਧ ਤਾਂ 20 ਕਿਲੋ ਹੀ ਦੇ ਦੇਣਾ ਬੈੜ ਨੇ।
ਠੀਕ ਆ, ਠੀਕ।
ਹਾਂ ਆਪਾਂ ਨਹੀਂ ਵੀ ਐਵੇਂ ਅਗਲਾ ਬਾਅਦ ਚੋਂ ਕਹੀ ਨਾ ਬਈ ਤੂੰ ਇੰਨਾ ਕਹੀ, ਆਪਾਂ ਤਾਂ 20 ਕਿਲੋ ਹੀ ਚੋਣਾ, ਬਾਕੀ ਵਾਲੇ ਦੀ ਬਈ ਸੇਵਾ ਜਿੰਨਾ ਕੁ ਚੋਲ ਓਨਾ ਕੁ ਮੰਨ ਲੇ।
ਸਹੀ ਗੱਲ ਆ ਬਾਈ।
ਹਾਂ ਠੰਡੀ ਸੀਲ ਜੇਰ ਜੂਰ ਸਾਰੇ ਕਾਸੇ ਦੀ ਕੰਪਲੀਟ ਆ ਬਾਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਥਾਣ ਤਾਂ ਗਿੱਠ ਗਿੱਠ ਦੀ ਬੇਸ ਤੇ ਪਿਆ ਡਾਕਟਰ।
ਤੋਰਾ ਚੈੱਕ ਕਰ ਲਓ ਬਾਈ, ਬਰੀਡ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ।
ਲੈ ਚਮਕ ਚਮਕ ਦੇਖ ਡਾਕਟਰ ਕਿੰਨੀ ਬੈੜ ਚ।
ਸਹੀ ਗੱਲ ਆ ਬਾਈ, ਚਮਕ ਫੁੱਲ ਆ ਬੈੜ ਤੇ।
ਹਾਂ ਉੱਤੋਂ ਹੀ ਪੱਧਰ ਆ, ਠੰਡੀ ਇੰਨੀ ਲੈ।
ਸਹੀ ਗੱਲ ਆ।
ਆ ਜਾ ਬੈਠਿਆ ਇੱਥੇ ਬਹਿ ਜਾਂਦੇ ਆਪਾਂ ਵਿਹੜੇ ਲੈ ਬਾਈ,
ਲੈ ਬਾਈ, ਵਿਹੜੇ ਦੇ ਵਿਚਾਲੇ ਬਹਿ ਗਿਆ ਬਾਈ ਮੌਨ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਜਰਾ ਇੱਥੇ ਬਹਿ ਕੇ ਚੋਲਾ ਗਾਂ ਨੂੰ ਪੱਬ ਨਹੀਂ ਆਉਂਦੀ। ਲੈ ਲੈ ਲੇਵਾ ਦੇਖ ਕਿਹੋ ਜਿਹਾ, ਬਾਹਲਾ ਚਵਾਈ ਚੰਗੀ ਆ ਡਾਕਟਰ।
ਹਾਂ ਸਹੀ ਗੱਲ ਆ ਬਾਈ, ਚੋਣ ਬਾਹਲਾ ਚੰਗਾ ਹਨਾ।
ਆਪਾਂ ਬੱਚੇ ਕੋਲ ਲੈ ਜਾਂਦੇ ਉੱਥੇ ਮਾਰਦਾ ਧਾਰਾਂ।
ਸਹੀ ਹੈ। ਠੀਕ ਆ ਬਾਈ। ਹੂੰ
ਬੱਚਾ ਲਾਲ ਨਾ ਲਾ ਕੋਈ ਵਾਸਤਾ ਨਹੀਂ ਬੈਠ ਨੂੰ।
ਠੀਕ ਆ ਬਾਈ। ਤੇ ਮੁੱਲ ਕੀ ਆ ਵੀਰੇ ਜਾਇਜ਼ ਜਿਹਾ?
ਹੈ ਵੀਰੇ ਬਾਈ ਮੁੱਲ ਨਾ ਐ ਗੱਲ ਯਾਰ, ਆਪਾਂ ਮੁੱਲ ਅੱਗੇ ਵੀ ਨਹੀਂ ਕਰਦੇ, ਫੇਰ ਵੀ ਅਗਲਾ ਫੋਨ ਲਾ ਕੇ ਕਹਿੰਦਾ ਬਾਈ ਯਾਰ ਮਾਨਤਾਨ ਮਾਨਤਾਨ ਬਈ ਹੁਣ ਆਪਾਂ ਨਾ ਜਮਾਂ ਹੀ ਨਹੀਂ ਕਰਨ ਵਾਲਾ ਕੰਮ ਨਹੀਂਗਾ, ਛੋੜ ਹੀ ਹੋਊਗੀ, ਮੁੱਲ ਹੀ ਉਹੋ ਜਿਹਾ।
ਮੁੱਲ ਕੀ ਆ ਜਾਇਜ਼ ਜਿਹਾ? ਠੀਕ ਆ, ਠੀਕ ਹੈ।
ਇਹ ਕਿਸੇ ਕੋਲ ਹੁੰਦਾ 70 72 ਮੰਗਦਾ, ਪਰ ਆਪਾਂ 58,000 ਰੁਪਏ ਦੇ ਦਾਂਗੇ ਬੈੜ, ਕਿਸੇ ਨੇ ਵੀ ਨਹੀਂ ਦੇਣੀ।
ਚੱਕ ਬਾਈ, ਜਮਾਂ ਜਾਇਜ਼ ਮੁੱਲ ਆ, 58,000 ਦੀ ਵੈੜ ਬਾਈ ਕਹਿੰਦਾ ਦੇ ਦਾਂਗੇ।
ਲੈ ਥਾਨ ਲੇਵਾ ਦੇ ਲੈ ਕਿਹੇ ਜਾ, ਲੈ ਫਾੜੀ ਵਾਲਾ ਲੇਵਾ ਦੇਖ ਗਏ ਜੀ ਡਾਕਟਰ, ਥੱਬੇ ਵਾਲੇ ਵਾਲਾ ਹੀ ਫਿਰਦੇ ਬੈੜ ਲੈ ਪਿੱਛੇ ਕੱਢ ਮਾ।
ਆਰਡਰ ਦੇਖੋ, ਆਰਡਰ ਬੜਾ ਕਮਾਲ ਆ। ਸਹੀ ਗੱਲ ਆ ਬਾਈ, ਥੱਬੇ ਵਾਲਾ ਲੇਵਾ, ਸਹੀ ਗੱਲ ਆ ਬਾਈ।
ਲੈ ਬਾਈ ਯਾਰ ਕਿਸੇ ਨੇ ਵੀ ਨਹੀਂ ਪਾ ਦੇਣਾ, ਠੰਡੀ ਇੰਨੀ ਆ।
ਮੁੱਲ ਜਮਾਂ ਜਾਇਜ਼ ਆ ਹਨਾ।
ਲੈ
ਲੈ ਚੋਣ ਬੜਾ ਚੰਗਾ ਯਾਰ, ਬੱਚਾ ਲਾ ਨਾ ਲਾ, ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ।
ਜਾ ਯਾਰ, ਚਵਾਈ ਦਾ ਬਈ ਜਮਾਂ ਫੋਕੇ ਪਾਉਂਦੇ, ਜਵਾਕ ਨੂੰ ਕਿਸੇ ਨੇ ਸਿਖਾਉਣੀ ਆ ਨਾ, ਉਹਨੂੰ ਬਿਠਾ ਦੇ ਦੋਨੇ ਪਾਸੇ ਦੀ ਧਾਰਾ ਮਾਰ ਕੇ ਦਿਖਾ ਦੇ ਆਪਾਂ।
ਠੀਕ ਆ। ਸਹੀ ਗੱਲ ਆ ਬਈ, ਚਵਾਈ ਬੜੀ ਚੰਗੀ ਆ।
ਲੈ
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ। ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖਿਓ ਦੁੱਧ ਬਈ, ਕਿਆ ਬਾਤ ਆ।
ਲੈ ਬਈ, ਲੈ ਡਾਕਟਰ ਮੂਹਰੋਂ ਥਣ ਵੀ ਦਿਖਾ ਦੇ, ਲੇਵਾ ਦਿਖਾ ਦੇ, ਧੁੰਨੀ ਦੀ ਕਰਲਾਈ ਫਿਰਦੀ ਵੜ ਕੇ ਜਾ
ਹਾਂ, ਸਹੀ ਗੱਲ ਆ ਬਈ। ਲੈ ਮੁੱਲ ਬੜਾ ਜਾਇਜ਼ ਆ ਬਈ, ਜਮਾ ਖਿੱਚ ਕੇ ਮੁੱਲ ਰੱਖਦਾ ਬਈ।
ਬਈ। ਜੇ ਸੋੜ ਕਰਨੀ ਆ ਮਰਜ਼ੀ ਦੀ, ਜਿਹਨੂੰ ਮੇਰੇ ਬਾਈ ਨੂੰ ਚੰਗਾ ਲੱਗੂ ਤਾਂ ਹੱਥ ਬੰਨ ਕੇ ਬਹਿੰਦੇ ਉਹੀ ਫੋਨ ਲਾ ਲੇ, ਘਾਟੇ ਵੱਧ ਲਾ ਭਾਵੇਂ ਨਾ ਹੀ ਲਾਵੇ।
ਠੀਕ ਆ।
ਠੀਕ ਆ, ਬੈੜ ਆਪਾਂ ਨੂੰ ਵੀ ਪਤਾ 70 ਦੇ। ਲੈ ਚਵਾਈ ਵੀ ਥਣ ਥੁਣ ਇਧਰੋਂ ਦਿਖਾ ਦੇ ਡਾਕਟਰ, ਜਿੱਧਰ ਦੀ ਮਰਜ਼ੀ ਚੋਲੇ ਅਗਲਾ, ਐ ਨੀ ਵੀ ਚਵਾਊਗੀ ਨਾ, ਦੋਨੀ ਪਾਸੇ ਚਵਾਉਂਦੀ ਆ।
ਸਹੀ ਗੱਲ ਆ ਬਈ।
ਲੈ
ਸਹੀ ਗੱਲ, ਜਿੱਧਰ ਦੀ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਦਾ ਕੁਛ ਨਹੀਂ।
ਜਦ ਕੋਈ ਪਰਵਾਹ ਨਹੀਂ ਵਿਚਾਰੀ ਨੂੰ।
ਸਹੀ ਗੱਲ ਆ ਬਈ, ਤੇ ਮੁੱਲ ਜਾਇਜ਼ ਆ, ਮਾਨਤਾਨ ਹੋ ਜਾਊਗਾ। ਅੱਗੇ ਬਈ 2 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਵੀ ਬਾਈ ਦੂਜਾ ਸੂਆ, ਇਹ 3 ਕੁ ਵਜੇ ਦੀ ਸੂਈ, ਇਹਦੀ ਹੁਣੀ ਜੇ ਰੁਪਏ 20-25 ਮਿੰਟ ਹੀ ਹੋਏ ਆ।
ਠੀਕ ਹੈ, ਜੇ ਰਾਹ ਪਈ ਆ ਬਈ ਦੋਨਾਂ ਦੀ ਅੱਡੋ ਅੱਡੀ।
ਹਾਂ,
ਠੀਕ ਆ, ਬੱਚਾ ਕੀ ਦੇਤਾ?
ਇਹਦੀ ਵੀ ਜੇ ਬਾਈ ਬੱਚੀ ਦਿੱਤੀ ਨਾ ਸੈਕਸਡ ਸੀਮਨ ਜਾਂ ਬਹੁਤ ਟੌਪ ਦੀ ਬੱਚੀ।
ਬੱਚੀ ਦਿਖਾ ਦੇ ਬਾਈ, ਬੱਚੀ ਕਮਾਲ ਦੀ ਨਾ।
ਲੈ ਕਿੱਡੀ ਆ, ਖੁਰਨੀ ਤੋਂ ਵੀ ਬਈ ਗਿੱਠ ਲੰਘੀ ਜਾਂਦੀ। ਲੈ
ਕਿਆ ਬਾਤ ਆ ਬਈ। ਲੈ ਬੱਚੀ ਦੀ ਕੁਆਲਿਟੀ ਦੇਖੋ, ਕੱਲੀ ਬੱਚੀ ਕਿੰਨੇ ਰੁਪਈਆਂ ਦੀ ਅੱਜ ਦੀ ਘੜੀ ਕਿ ਨਹੀਂ ਬਈ?
ਲੈ ਲੈ ਪੈਠ ਦੇਖ ਡਾਕਟਰ ਕਹੇ ਜੇ ਬੱਚੀ ਦੀ, ਫੇਰ ਦੇਖ ਲੈ, ਬਹੁਤ ਵਧੀਆ ਸੀਮਨ ਦੀ ਬੱਚੀ ਆ।
ਕਿਆ ਬਾਤ ਆ। ਹਾਂ, ਕਿਆ ਬਾਤ ਆ, ਕੁਆਲਿਟੀ ਦੇਖ ਹਨਾ। ਨਾਸਾਂ ਨੂਸਾਂ ਗੁਲਾਬੀ ਆ।
ਅੱਜ ਵੀ ਵੇਚਣੇ 10,000 ਰੁਪਏ ਦੀ ਬੱਚੀ ਆ ਬਾਈ।
ਸਹੀ ਗੱਲ ਆ ਬਈ।
ਠੀਕ ਆ, ਜਿਹਨੂੰ ਮਰਜ਼ੀ ਦੇ 10,000 ਦੀ, ਪੂਰੀ ਚੰਗੀ ਆ। ਲੈ ਖੁਰਨੀ ਨੂੰ ਗਿੱਠ ਉੱਚੀ ਆ, ਲੰਮੀ ਲੰਮੀ ਵਜਨ ਵਜਨ ਬੱਚੀ ਦੀ ਪੈਠ ਪੁੱਠ ਬਹੁਤ ਸੋਹਣੀ ਆ।
ਸਹੀ ਗੱਲ ਆ ਬਈ, ਸਹੀ ਗੱਲ ਆ ਬਈ, ਕੁਆਲਿਟੀ ਇੱਕ ਨੰਬਰ ਆ ਕਰਮਾਂ ਵਾਲੀ ਦੀ,
ਲੈ ਬਹੁਤ ਜ਼ਿਆਦਾ ਡਾਕਟਰ, ਲੈ ਮਾਂ ਨਾਲੋਂ ਤਾਂ ਬਹੁਤ ਜ਼ਿਆਦਾ ਚੰਗੀ ਬੱਚੀ ਆ।
ਬਹੁਤ ਜ਼ਿਆਦਾ ਚੰਗੀ ਆ ਬਈ। ਸਹੀ ਗੱਲ ਆ।
ਲੈ
ਤੇ ਕਿੰਨਾ ਕੁ ਬੋਲਾ ਬਈ ਹੁਣ?
ਇਹਦਾ ਬਈ ਦੁੱਧ ਪਲੂਨ 18-19 ਕਿਲੋ ਦੁੱਧ ਦਿੱਤਾ ਵਾ, 20 ਕਿਲੋ ਤੋਂ ਬਾਹਰ ਬੱਚੀ ਦੁੱਧ ਦੇ ਦੂ।
ਠੀਕ ਆ।
ਫੁੱਲ ਕੱਦ ਥਾਂ ਲੇਵਾ ਦਿਖਾ ਦੇ ਡਾਕਟਰ ਕਿਹੇ ਲੱਗਿਆ ਬੱਚੀ ਨੂੰ।
ਕਿਆ ਬਾਤ ਆ, ਆਰਡਰ ਕਮਾਲ ਆ ਨਾ, ਬਹੁਤ ਸੋਹਣਾ ਆਰਡਰ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ।
ਲੈ ਫਿਟਿੰਗ ਵਾਲਾ ਲੇਵਾ ਨੂੰ ਜਮਾ ਫਿਟਿੰਗ ਵਾਲਾ। ਲੈ
ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾ ਨੂੜਾ ਦੇਖੋ ਲੇਵੇ ਦੇ।
ਫਾੜੀ ਵਾਲਾ ਲੇਵਾ ਤੇ ਲੇਵਾ ਵੀ ਗਿੱਠ ਮਗਰੀ ਫਿਰਦਾ ਬਈ ਲੱਤਾਂ ਤੋਂ।
ਸਹੀ ਗੱਲ ਆ ਬਈ। ਕੁਆਲਿਟੀ ਇੱਕ ਨੰਬਰ ਹੈ ਨਾ।
ਫੁੱਲ ਕੱਦ ਹੋਊ ਬਈ, ਫੇਸ ਫੂਸ ਬਹੁਤ ਸੋਹਣਾ, ਠੰਡੀ ਸੀਲ ਆਏ ਨੀ ਗੱਲ ਵੀ ਲੱਤਾਂ ਵਾਲੀ ਆ।
ਸਹੀ ਗੱਲ ਆ ਬਈ।
ਲੈ ਜਿਵੇਂ ਮਰਜੀ ਬਈ।
ਜਿਵੇਂ ਮਰਜ਼ੀ ਬੈਠਾ ਰਹੇ। ਲੈ ਬਈ ਮੂਹਰੋਂ ਲੇਵਾ ਚੈੱਕ ਕਰ ਲਓ ਬਈ, ਕਮਾਲ ਦਾ, ਥੋੜੀ ਪਿੱਛੇ ਨੂੰ ਕਰ।
ਜਾ ਪੁੱਤ ਪਿੱਛੇ ਕਰ।
ਲੈ ਕਿਆ ਬਾਤ ਹੈ। ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਪਛਾਂ ਤੋਂ ਵੀ ਆਰਡਰ ਬਹੁਤ ਚੰਗਾ ਕਰਮ ਵਾਲੀ ਦਾ।
ਲੇਵਾ ਲੂਵਾ ਦਾ ਡਾਕਟਰ ਬਹੁਤ ਆ, ਕੱਦ ਕੁੱਦ ਬਹੁਤ ਆ ਬੱਚੀ ਦਾ, ਠੰਡੀ ਸੀਲ ਆ।
ਸਹੀ ਗੱਲ ਆ ਬਈ।
ਉਹਦਾ ਬੰਦੇ ਮਸ਼ੀਨ ਤੇ ਚੋਂਦੇ ਸੀਗੇ ਬੰਦੇ ਹਨਾ, ਉਹਦੇ ਹੱਥੀ ਚਲੋ ਮਸ਼ੀਨ ਤੇ ਚਲੋ, ਕੋਈ ਪਰਵਾਹ ਹੀ ਨਹੀਂ ਯਾਰ।
ਠੀਕ ਆ ਬਾਈ,
ਐ ਨਹੀਂ ਗੱਲ, ਦੋਨੇ ਪਾਸੇ ਬਹਿ ਜਾ, ਕੋਈ ਚੱਕਰ ਹੀ ਨਹੀਂ। ਲੈ ਬਹੁਤ ਜ਼ਿਆਦਾ ਆਪਾਂ ਚਲਾ ਕੇ ਦਿਖਾਣਾ, ਫਿਰ ਧਾਰਾ ਮਾਰ ਦਾਂਗੇ।
ਬਾਹਲੀ ਠੰਡੀ ਹੈ ਨਾ, ਜਿਵੇਂ ਮਰਜ਼ੀ। ਲੈ ਸਾਹਮਣੇ ਕੈਮਰਾ ਮਾਰਦੇ ਹੋ, ਪਛਾਂ ਨੂੰ ਲੇਵਾ ਦੇਖੋ ਕਿੰਨਾ ਦਿਖਾਉਂਦੀ ਹੈ ਬਾਈ।
ਲੈ ਫੇਸ ਫੂਸ ਦਿਖਾ ਦੇ ਕਿਸੇ ਡਾਕਟਰ, ਫੁੱਲ ਕੱਦ ਵਾਲੀ ਆ ਬਈ ਬੈੜ ਆਪ ਵੀ।
ਤੇ ਬੱਚਾ ਮਗਰ ਬੱਚੀ ਹੈ, ਬੱਚੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਐਵੇਂ ਲੋਕਾਂ ਨੂੰ ਆਪਾਂ 25 ਕਿਲੋ ਦੁੱਧ ਨਹੀਂ ਕਹਿੰਦੇ 25 ਕਿਲੋ ਦੇ ਦੂ, ਅਗਲੇ ਦੀ ਸੇਵਾ ਦੁੱਧ ਤਾਂ ਹੁੰਦਾ।
ਬੈਠ ਵੀ ਬਹੁਤ ਚੰਗੀ ਆ ਬਾਈ। ਸਹੀ ਗੱਲ ਆ ਬਾਈ।
ਠੀਕ ਆ, ਹਾਂ ਜਿਹੜੀ ਚੀਜ਼ ਆ ਉਹ ਅਗਲੇ ਦੇ ਸਾਹਮਣੇ ਆਏ ਨੇ। ਕਿੱਡੀ ਵਹਿੜ ਆ, ਲੈ ਦਿਖਾ ਦੇ, ਲੰਮੀ ਲੰਮੀ ਕਿੰਨੀ ਆ।
ਸਹੀ ਗੱਲ ਆ ਬਾਈ।
ਲੈ
ਲੰਮੀ ਲੰਮੀ ਕਿੰਨੀ ਆ, ਬਰੀਡ ਚੈੱਕ ਕਰੋ ਕਿ ਨਹੀਂ ਬਾਈ?
ਲੈ
ਤੇ ਕੀ ਮੁੱਲ ਜਾਇਜ਼ ਆ ਬਾਈ?
ਬਾਈ ਇਹਦਾ ਮੁੱਲ ਯਾਰ ਹੋਰ ਕੋਲੇ ਹੁੰਦੀ ਕਿੰਨਾ ਮਾਰੀ ਲੈਣਾ ਜਿਹੜਾ 67,000 ਰੁਪਏ ਅੱਜ ਬਸ।
ਚੱਕ ਬਾਈ, ਜਮਾ ਜਾਇਜ਼ ਮੁੱਲ।
ਸਨੇ ਬੱਚੀ ਬੱਚੀ ਵੀ 10,000 ਦੀ ਆ ਮਗਰ। ਭਾਅ ਤਾਂ ਕੁਛ ਵੀ ਨਹੀਂ ਬੈਠਦਾ ਉਸ ਹਿਸਾਬ ਨਾਲ ਤਾਂ।
ਭਾਅ ਤਾਂ ਕੁਛ ਵੀ ਨਹੀਂ ਹੈਗਾ ਬਾਈ।
ਹਾਂ।
67,000 ਰੁਪਇਆ ਜਮਾ ਜਾਇਜ਼ ਮੁੱਲ ਆ ਬਾਈ। ਤੇ ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ।
ਲੈ ਥਣ ਥੂਣ ਤਾਂ ਡਾਕਟਰ ਇੱਧਰ ਦਿਖਾ ਦੇ ਕਿਹੋ ਜਿਹਾ ਫਿਰਦਾ, ਐ ਨਹੀਂ ਗੱਲ।
ਸਹੀ ਗੱਲ ਆ ਬਾਈ,
ਥਣ ਥੂਣ ਤਾਂ ਬਹੁਤ ਚੰਗਾ, ਆਪਾਂ ਅਗਲੇ ਨੂੰ ਹਜੇ ਬੱਚਾ ਲਾਇਆਗਾ।
ਸਹੀ ਗੱਲ ਆ ਬਾਈ। ਚਵਾਈ ਚੁਈ ਕਿਵੇਂ?
ਬਾਹਲੀ ਚੰਗੀ ਆ ਵੀ, ਧਾਰਾਂ ਮਾਰ ਕੇ ਦਿਖਾ ਦਿੰਦੇ ਆ ਆਪਾਂ, ਬੱਚਾ ਵੀ ਨਹੀਂ ਲਾਉਂਦੇ, ਉਵੇਂ ਬਹਿ ਜਾਂਦੇ ਆ। ਇਹ ਤਾਂ ਗੱਭਣੀ ਆ ਸਮਝ ਅਜੇ।
ਠੀਕ ਆ।
ਲੈ
ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਵਾਲੀ ਆ ਯਾਰ ਹਨਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਚਵਾਈ ਚੁਈ ਦੀ ਕਹਾਣੀ ਮਾਰੀ ਜਾਂਦੇ ਬੜਾ, ਚਵਾਈ ਦਾ ਇੱਕ ਨੰਬਰ ਉਸ ਲਿਓ ਕੱਢ ਦੇ ਆਪਣਾ।
ਬਾਹਲਾ ਚੰਗਾ ਚੋਣ ਲੱਗਿਆ, ਜਮਾਂ ਬੌਲਾ ਮਾਰਦੀ ਆ ਬਈ, ਤਾਜੀ ਸੂਈ ਹੈਗੀ, ਬੱਚਾ ਵੱਛੀ ਆ, ਵੱਛੀ ਬਹੁਤ ਚੰਗੀ ਆ ਮਗਰ।
ਲੈ ਹੋਏ ਤਾਂ ਯਾਰ ਡਾਕਟਰ ਉਹ ਆ।
ਕਿਆ ਬਾਤ ਆ, ਬਾਹਲਾ ਚੰਗਾ ਚੋਣ ਆ ਨਾ ਬਈ। ਮੁੱਲ ਵੀ ਜਮਾ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ।
ਥੱਲੇ ਦਾ ਡਾਕਟਰ ਇੱਕ ਨੰਬਰ ਵਾਲਾ ਹੈ। ਬਾਈ ਇਹ ਲੈਣ ਦੇਣਾ, ਇਹਦੇ ਚੋਂ ਘਾਟਾ ਵਾਧਾ ਨਹੀਂ ਹੋਣਾ। ਹੱਥ ਬੰਨ੍ਹ ਕੇ ਬੇਨਤੀ ਆ, ਜਿਹਨੇ ਵੀ ਲਿਜਾਣੀ ਨਰਕ ਵਰਕ ਕੇ ਲੈ ਜੇ। ਇੱਕ ਗੱਲ ਹੋਰ ਆ, ਜੋ ਗੇਟੋਂ ਬਾਹਰ ਵੀ ਆਪਣੀ ਕੋਈ ਗਾਰੰਟੀ ਨਹੀਂ ਬਾਈ, ਕਿਉਂਕਿ ਆਪਣੀਆਂ ਵੀ ਲਿਆਂਦੀਆਂ ਹੁੰਦੀਆਂ, ਕੋਈ ਆਪਣੀ ਘਰ ਦੀਆਂ ਵਾਲਾ ਪਹਿਲਾਂ ਦੇਖ ਲੇ, ਬਾਅਦ ਚ ਲਾਂਭਾ ਦੇਣ ਦਾ ਕੋਈ ਫਾਇਦਾ ਨਹੀਂ ਬਾਈ ਯਾਰ, ਨਾ ਆਪਾਂ ਕਿਸੇ ਨੂੰ ਦਿੱਤਾ ਨਾ ਲੈਣਾ।
ਠੀਕ ਆ, ਬਹੁਤ ਠੀਕ ਆ ਬਾਈ, ਸਹੀ ਗੱਲ। ਸਹੀ ਗੱਲ, ਬਹੁਤ ਠੀਕ ਆ ਬਾਈ, ਧੰਨਵਾਦ ਵੀਰੇ।
ਹਾਂ।